ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ। ਸੋ ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਜਿਹੜੀ ਵੀਡੀਓ ਕਵਰ ਕਰ ਰਹੇ ਹਾਂ, ਉਹ ਆਪਾਂ ਅੱਜ ਚੌਵੀ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਦਿਨ ਅੱਜ ਬੁੱਧਵਾਰ ਆ। ਸੋ ਚੌਵੀ ਸਤੰਬਰ ਦਿਨ ਬੁੱਧਵਾਰ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ। ਅੱਜ ਆਪਣੇ ਫਾਰਮ ਤੇ ਤੀਹ ਲੀਟਰ ਤੋਂ ਲੈ ਕੇ ਪੰਜਾਹ ਲੀਟਰ ਤੱਕ ਦੀਆਂ ਵਹਿੜਾਂ ਸੇਲ ਵਾਸਤੇ ਅਵੇਲੇਬਲ ਆ। ਸੋ ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਆਪਾਂ ਨੂੰ ਚੰਗੇ ਦੁੱਧ ਵਾਲੀਆਂ ਗਾਵਾਂ ਚਾਹੀਦੀਆਂ ਨੇ, ਆਪਾਂ ਬਰੀਡ ਤੇ ਕੰਮ ਕਰਨਾ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਤੁਸੀਂ ਚੰਗੇ ਸੀਮਨਾਂ ਦੀਆਂ ਵਿਦ ਰਿਕਾਰਡ ਚੰਗੀ ਜਨਰੇਸ਼ਨ ਦੀਆਂ ਵੱਛੀਆਂ ਆਪਣੇ ਫਾਰਮ ਤੋਂ ਲੈ ਸਕਦੇ ਹੋ। ਬਹੁਤ ਬਾਈਆਂ ਦਾ ਫੋਨ ਆਉਂਦਾ ਵੀ ਆਪਾਂ ਮੰਨ ਕੇ ਚੱਲੋ ਵੀ ਤਿਆਰ ਦੁੱਧ ਲੈਣਾ। ਸੋ ਜਿਹੜੇ ਆਪਣੇ ਫਾਰਮ ਤੇ ਵੱਛੀਆਂ ਸੂਈਆਂ ਹੋਣਗੀਆਂ, ਆਪਾਂ ਦੋ ਟਾਈਮ ਮਿਲਕਿੰਗ ਤੁਹਾਨੂੰ ਕਰਕੇ ਦੇਵਾਂਗੇ। ਵੀਡੀਓ ਦੇ ਵਿੱਚ ਜਿਹੜੀ ਗਾਂ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ, ਤੁਸੀਂ ਚਾਹੇ ਉਹਦੀ ਬੌਲੀ ਆ ਚਾਹੇ ਦੁੱਧ ਆ, ਦੋ ਟਾਈਮ ਮਿਲ ਕੇ ਲਿਜਾ ਸਕਦੇ ਹੋ। ਸੋ ਜਿਹੜੀ ਮਿਲਕ ਕਪੈਸਿਟੀ ਰਹੂਗੀ ਉਹ ਤੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਦੀ ਰਹੂਗੀ। ਸੋ ਦੋ ਤੁਹਾਨੂੰ ਆਪਾਂ ਦਿਖਾਵਾਂਗੇ ਟੌਪ ਕਲਾਸ ਪੰਜਾਬ ਵਾਲੀਆਂ ਜਰਸੀਆਂ। ਸੋ ਦੇਖੋ, ਪਹਿਲੇ ਤੇ ਦੂਜੇ ਨੰਬਰ ਤੇ ਦਿਖਾ ਦਾਂਗੇ। ਦੇਖੋ, ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਵੀਰੇ ਆਪਾਂ ਮੰਨ ਲਾ ਤੁਹਾਡੀ ਵੀਡੀਓ ਦੇਖੀ ਸੀ ਤਾਂ ਉਹ ਤੁਸੀਂ ਕਹਿੰਦੇ ਹੋ ਮੰਨ ਲਾ ਪਸ਼ੂ ਸੇਲ ਹੋ ਗਿਆ। ਤਾਂ ਵੀਰੇ ਇਹ ਗੱਲ ਹੁੰਦੀ ਹੈ ਕਿਉਂਕਿ ਚੰਗਾ ਪਸ਼ੂ ਆ ਉਹ ਬਿਨਾਂ ਵੀਡੀਓ ਤੋਂ ਵੀ ਵਿਕ ਜਾਂਦਾ ਗਾ। ਵੀਡੀਓ ਤਾਂ ਇੱਕ ਹਿੰਟ ਹੁੰਦਾ ਗਾ ਵੀ ਆਪਣੇ ਕੋਲੇ ਜਿਹੜਾ ਮੰਨ ਲਾ ਪਸ਼ੂ ਜਦੋਂ ਆਪਾਂ ਪੰਜ ਚਾਰ ਦਿਨਾਂ ਬਾਅਦ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਦਿੰਦੇ ਹਾਂ ਵੀ ਤਾਂ ਕਿ ਦੂਰ ਨੇੜੇ ਤੋਂ ਜਿਹੜੇ ਭਰਾ ਨੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ ਉਹਨਾਂ ਨੂੰ ਪਤਾ ਲੱਗ ਜੇ ਵੀ ਇਹਨਾਂ ਕੋਲੇ ਮੰਨ ਕੇ ਚਲੋ ਜਿਹੜੇ ਪਸ਼ੂ ਹੁਣ ਸੇਲ ਵਾਸਤੇ ਅਵੇਲੇਬਲ ਆ। ਪਰ ਆਪਣੇ ਫਾਰਮ ਤੇ ਤਾਂ ਤੁਸੀਂ ਜਦ ਮਰਜ਼ੀ ਆ ਸਕਦੇ ਹੋ, ਜਦੋਂ ਮਰਜ਼ੀ ਆਓਗੇ ਤਾਂ ਪੰਦਰਾਂ ਤੋਂ ਵੀਹ ਨਗ ਤੁਹਾਨੂੰ ਸੇਲ ਵਾਸਤੇ ਹਾਜ਼ਰ ਮਿਲਣਗੇ। ਜਿਹੜਾ ਤੁਸੀਂ ਸੂਇਆ ਹੋਇਆ ਨਗ ਦੇਖੋਗੇ ਉਹਦੀ ਦੋ ਟਾਈਮ ਤੁਸੀਂ ਬੌਲੀ ਚੋ ਕੇ ਬਾਲਟੀ 'ਚ ਲਿਜਾ ਸਕਦੇ ਹੋ। ਸੋ ਆਜੋ ਆਪਾਂ ਕਰਦੇ ਹਾਂ ਗੱਲ, ਬਹੁਤਾ ਟਾਈਮ ਨਹੀਂ ਲੈਂਦੇ ਤੁਹਾਡਾ, ਆਪਾਂ ਸਟਾਰਟ ਕਰਦੇ ਹਾਂ ਵੀਡੀਓ ਇੱਕ ਨੰਬਰ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਧੰਨਵਾਦ ਜੋ ਆਪਣਾ Sidhu Dairy Farm ਨੂੰ ਪਿਆਰ ਦੇ ਰਹੇ ਆ ਜੀ। ਅੱਜ Sidhu Dairy Farm ਨੇ ਨਗੀਨੇ ਲਿਆਂਦੇ ਆ ਜੀ, ਇੱਕ ਨਗੀਨੇ ਜਰਸੀ ਗਾਵਾਂ ਦਾ ਬਹੁਤ ਬੰਦਿਆਂ ਨੇ ਕਿਹਾ ਸੀ ਵੀ ਚੰਗੇ ਨਗੀਨੇ ਚਾਹੀਦੇ ਆ। ਆਹ ਦੇਖੋ ਵੀਰੇ, ਆਪ ਤੁਹਾਡੇ ਸਕਰੀਨ ਦੇ ਸਾਹਮਣੇ ਦੇਖੋ ਨਗੀਨੇ।
ਠੀਕ ਹੈ ਵੀਰੇ।
ਪਿੰਡ ਕਲਾਲਾ, ਜ਼ਿਲ੍ਹਾ Barnala, Sidhu dairy farm Kalala.
Mobile number ਬੋਲ ਦਿਓ ਵੀਰੇ।
ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਠੀਕ ਆ, ਪਿੰਡ ਕਲਾਲਾ, ਜ਼ਿਲ੍ਹਾ Barnala, Sidhu dairy farm Kalala farm ਆ ਗਿਆ। ਸੋ ਡਿਟੇਲ ਇਹਨਾਂ ਦੀ ਆਪਾਂ ਇਕੱਲੇ ਇਕੱਲੇ ਨਗ ਦੀ ਦਿੰਨੇ ਆ। ਜਿੱਦਾਂ ਬਾਈ ਨੇ ਕਿਹਾ ਵੀ ਫੋਨ ਬਹੁਤ ਆਉਂਦੇ ਨੇ ਵੀ।
ਸਾਰੇ ਰਿਕਾਰਡ ਨੇ ਇਹਨਾਂ ਦੇ।
ਠੀਕ ਆ ਜੀ।
ਹਾਂਜੀ,
ਸੋ ਜਿੱਦਾਂ ਬਾਈ ਨੇ ਕਿਹਾ ਵੀ ਆਪਾਂ ਨੂੰ ਫੋਨ ਬਹੁਤ ਆਉਂਦੇ ਆ ਜਰਸੀ ਵੈੜਾਂ ਦੇ, ਤਾਂ ਆਪਾਂ ਵੀਰੇ ਉਹ ਚੀਜ਼ ਲੈਂਦੇ ਨਹੀਂ ਜਿਹੜੀ ਆਪਾਂ ਨੂੰ ਜੱਚਦੀ ਨਹੀਂ, ਆਪਾਂ ਵਿਦ ਰਿਕਾਰਡ ਲੈਂਦੇ ਆ, ਕਿਉਂਕਿ ਬਰੀਡ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦਾ Sidhu dairy farm. ਸੋ ਇੱਕ ਨੰਬਰ ਤੋਂ ਆਪਾਂ ਕਰਦੇ ਹਾਂ ਸਟਾਰਟ। ਤੋਰ ਪੁੱਤ ਇੱਕ ਨੰਬਰ ਵਾਲੀ ਬੱਸੀ। ਸੋ ਇਹ ਦੂਜਾ ਸੂਆ ਸੂੰਦੀ ਆ। ਪਹਿਲਣ ਦਾ ਜਿਹੜਾ ਰਿਕਾਰਡ ਆ ਉਹ ਚਾਲੀ ਪਲੱਸ ਦਾ ਹੈਗਾ। ਤੁਸੀਂ ਚਾਹੇ ਇਹਨੂੰ ਪੈਂਤੀ ਮੰਨ ਕੇ ਲਓ, ਚਾਲੀ ਲਓ, ਕਿਉਂਕਿ ਜਿੱਦਾਂ ਦਾ ਬਰੀਡ ਆ, ਬਰੀਡ ਦੇ ਵਿੱਚ ਬਿਲਕੁਲ ਵੀ ਇੱਕ ਪਰਸੈਂਟ ਵੀ ਕੰਪਰੋਮਾਈਜ਼ ਨਹੀਂ ਹੈਗਾ। ਇਹਦਾ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂਗਾ, ਕਿਹੜੇ ਸੀਮਨ ਦੀ ਇਹ ਆਪ ਆ, ਕਿਹੜੇ ਸੀਮਨ ਦੇ ਤੋਂ ਇਹ ਅੱਗੇ ਏ ਆਈ ਹੋਈ ਹੋਈ ਆ ਤੇ ਕਿਹੜੇ ਸੀਮਨ ਦੀ ਇਹਦੀ ਮਾਂ ਗਈ। ਸੋ ਸਾਰਾ ਰਿਕਾਰਡ ਮਿਲੂਗਾ। ਲੈ ਦੇਖੋ, ਬਹੁਤ ਵੀਰ ਨਾ ਆਪਣੇ ਮੰਨ ਲਾ ਵੀਡੀਓ ਦੇਖਦੇ ਆ, ਉਹਨਾਂ ਦਾ ਸ਼ੌਂਕ ਵੀ ਪੂਰਾ ਹੁੰਦਾ ਵੀਡੀਓ ਦੇਖ ਕੇ। ਉਹ ਆਪਾਂ ਨੂੰ ਫੋਨ ਲਾਉਂਦੇ ਆ, ਵੀਰੇ ਚੱਲ ਪਸ਼ੂ ਤਾਂ ਅਸੀਂ ਲੇਟ ਲੈਣਾਗਾ, ਪਰ ਤੁਹਾਡੀ ਵੀਡੀਓ ਸਾਰੀਆਂ ਦੇਖਦੇ ਆ, ਕਿਉਂਕਿ ਸਾਡਾ ਨਾ ਸ਼ੌਂਕ ਪੂਰਾ ਹੋ ਜਾਂਦਾ। ਸੋ ਇਹ ਚੀਜ਼ਾਂ ਸ਼ੌਂਕ ਪੂਰਾ ਕਰਦੀਆਂ ਨੇ। ਵੈੜ ਬਿਲਕੁਲ ਤਿਆਰੀ ਤੇ ਆ, ਇਹ ਦੋ ਘੰਟੇ ਨੂੰ ਵੀ ਸੂ ਸਕਦੀ ਆ, ਘੰਟੇ ਨੂੰ ਵੀ ਸੂ ਸਕਦੀ ਆ, ਬਿਲਕੁਲ ਤਿਆਰੀ ਤੇ ਆ, ਦਿਨ ਇਹਦੇ ਪੂਰੇ ਹੋ ਚੁੱਕੇ ਆ। ਇੱਥੋਂ ਚੈੱਕ ਕਰੋ। ਸੋ ਇੱਧਰ ਨੂੰ ਮੂੰਹ ਦਿਖਾ ਦੇ ਪੁੱਤ, ਇੱਕ ਵਾਰੀ ਕਹਦੇ ਇੱਧਰ ਨੂੰ ਮੂੰਹ ਕਰ ਲਾ। ਸੋ ਦੇਖੋ ਆਹ ਚੀਜ਼ ਆ, ਜਿਵੇਂ ਆਪਾਂ ਕਹਿੰਦੇ ਆ ਵੀ ਆਪਾਂ ਪੈਸੇ ਨਾਲ ਨਹੀਂ ਚੀਜ਼ਾਂ ਖਰੀਦ ਸਕਦੇ, ਇਹ ਚੀਜ਼ਾਂ ਨੇ ਜਿਹੜੀਆਂ ਇਹ ਕਿਸਮਤ ਨਾਲ ਹੀ ਮਿਲਦੀਆਂ ਨੇ ਤੇ ਅੱਗੇ ਭਾਈਆਂ ਦਾ ਪਿਆਰ ਮਿਲਦਾ, ਤਾਂਹੀਓ ਆਪਾਂ ਚੀਜ਼ਾਂ ਤੇ ਮੁੱਲ ਲਾ ਕੇ ਅਗਲੇ ਨੂੰ ਕਹਿ ਦਿੰਦੇ ਆ ਵੇਚਣ ਲੱਗੇ ਨੂੰ ਵੀ ਸਾਨੂੰ ਵੀਰੇ ਦੱਸ ਕੇ ਵੇਚੀ, ਅਸੀਂ ਤੇਰਾ ਵੀ ਮੰਨ ਕੇ ਚੱਲ ਵੀ ਉਹ ਕਰਦੇ ਨਹੀਂ ਹੈਗੇ, ਤੇਰਾ ਫੁੱਲ ਮੁੱਲ ਲਾ ਕੇ ਚੀਜ਼ ਲਵਾਂਗੇ। ਕਿਉਂਕਿ ਜਦੋਂ ਇਦਾਂ ਦੀਆਂ ਚੀਜ਼ਾਂ ਨੇ ਸਾਨੂੰ ਵੀ ਪਤਾ, ਅਗਲਾ ਕਹਿ ਦਿੰਦਾ ਇਹ ਮੰਨ ਲਾ ਜਲਦੀ ਤਾਂ ਤਿਆਰ ਨਹੀਂ ਹੁੰਦੀਆਂ, ਕਿਉਂਕਿ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਦੀ ਮਿਹਨਤ ਆ। ਇਹਨੂੰ ਆਪਾਂ ਹੁਣ ਭਾਵੇਂ ਫੋਰ ਬਾਏ ਫੋਰ ਕਹਿ ਲਓ, ਤੁਸੀਂ ਕੁਛ ਮਰਜ਼ੀ ਕਹਿ ਲਓ, ਮੈਂ ਜ਼ਿਆਦਾ ਨਹੀਂ ਬੋਲਣਾ, ਦੇਖਣ ਵਾਲੇ ਭਰਾ ਸਾਰੇ ਸਮਝ ਹੀ ਜਾਣਗੇ ਵੀ ਇਹ ਕੀ ਚੀਜ਼ ਆ, ਕੀ ਚੀਜ਼ ਇਹਨੂੰ ਲੱਗੀ ਹੋਈ ਆ। ਥੱਲੋਂ ਦੇਖੋ ਤੁਸੀਂ ਬਰੀਡ ਚੈੱਕ ਕਰ ਲਓ, ਹਵਾਨਾ ਚੈੱਕ ਕਰ ਲਓ, ਖੁੱਚਾਂ ਤੋਂ ਹਵਾਨਾ ਉੱਪਰ ਆ, ਥਣਾਂ ਦਾ ਬਿੱਥੀ ਗੈਪ ਚੈੱਕ ਕਰ ਲਓ, ਕੋਈ ਵਾਧੂ ਘਾਟੂ ਥਣ ਨਹੀਂ, ਮਿਲਕ ਵੇਨ ਚੈੱਕ ਕਰ ਲਓ, ਹਾਈਟ ਤੇ ਲੈਂਥ ਚੈੱਕ ਕਰ ਲਓ। ਸੋ ਇਹ ਪੰਜਾਬ ਵਾਲੀ ਜਰਸੀ ਆ ਗਈ। ਸੋ ਇੱਥੋਂ ਆਪਾਂ ਇਹਦਾ ਥਣੇ ਦਾ ਗੈਪ ਚੈੱਕ ਕਰਾਉਂਦੇ ਇੱਕ ਵਾਰੀ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਦੇਖੋ ਕੱਲਾ ਕੱਲਾ ਨਿਖੜਵਾਂ ਥਣ ਆ, ਮਿਲਕ ਵੇਨ ਵਗੈਰਾ ਦੇ ਸਕਦੇ ਹੋ। ਅੱਗੇ ਤੋਰ ਪੁੱਤ ਦੋ ਨੰਬਰ ਵਾਲੀ। ਸੋ ਇਹ ਵੀ ਦੂਜਾ ਸੂਆ, ਛੇ ਦੰਦ ਆ। ਇਹ ਵੀ ਮੰਨ ਕੇ ਚਲੋ ਕਿਹੜੇ ਸੀਮਨ ਦੀ ਆ, ਕਿਹੜੇ ਦੀ ਇਹਦੀ ਮਾਂ ਗਈ, ਕਿਹੜਾ ਲੱਗਿਆ ਹੋਇਆ, ਸਾਰਾ ਰਿਕਾਰਡ ਇਹਦਾ ਮਿਲ ਜੂਗਾ। ਦੇਖੋ ਹਵਾਨੇ ਤੇ ਜਿਹੜੀਆਂ ਬੇਣ ਜੇ ਨੇ ਉਹ ਮਗਰੋਂ ਤੇ ਅੱਗੋਂ ਸਾਰੀਆਂ ਦੂਰੋਂ ਦਿਖਾਈ ਦਿੰਦੀਆਂ ਨੇ। ਲੈ ਚੱਲ ਪੁੱਤ ਤੋਰ ਦੇ। ਇਹ ਦੋ ਨੰਬਰ ਤੇ ਜਰਸੀ ਆ ਗਈ। ਕਿਸੇ ਮੇਰੇ ਭਰਾ ਨੇ ਜੋੜਾ ਲੈਣਾ ਹੋਇਆ, ਫੁੱਲ ਮਾਨਤਾਨ ਕਰਾਂਗੇ ਆਪਾਂ, ਗਾਹਕ ਲਾਵਾਂਗੇ, ਇੱਕ ਚੀਜ਼ ਬ੍ਰਾਂਡ ਦੇਵਾਂਗੇ। ਰੋਕ ਲਾ ਪੁੱਤ ਇੱਥੇ, ਰੋਕ ਲਾ। ਸੋ ਇੱਥੇ ਰੋਕ ਲਾ। ਸੋ ਇੱਥੋਂ ਦੇਖੋ ਤੁਸੀਂ ਇਹਦੀਆਂ ਬਰੀਕੀਆਂ ਚੈੱਕ ਕਰ ਲਿਓ। ਜਿਵੇਂ ਆਪਾਂ ਜੱਜ ਨਹੀਂ ਪੁਆਇੰਟ ਦਿੰਦੇ ਮੇਲੇ 'ਚ ਖੜੀ ਨੂੰ, ਵੀ ਆਪਾਂ ਚਾਰ ਪੰਜ ਜੱਜ ਸਾਹਿਬਾਨ ਖੜੇ ਹੁੰਦੇ ਆ ਸਾਈਡ ਤੇ, ਤੇ ਆਪਾਂ ਉਹਨੂੰ ਪੁਆਇੰਟ ਦਿੰਦੇ ਆ ਵੀ ਇਹਨੂੰ ਕਿੱਥੋਂ ਕਿੱਥੋਂ ਪੁਆਇੰਟ ਇਹਦਾ ਕੱਟਣਾ ਤੇ ਕਿੱਥੋਂ ਕਿੱਥੋਂ ਦੇਣਾ। ਇੱਥੋਂ ਬਰੀਕੀਆਂ ਚੈੱਕ ਕਰ ਲਓ ਕਿ ਬਰੀਕ ਬੈੜ ਕਿੰਨੀ ਆ। ਲੈ ਚੱਲ ਪੁੱਤ, ਹਾਈਟ ਲੈਂਥ ਦੇਖ ਲਿਓ ਵੀ ਕਿੰਨੀ ਬਰੀਕ ਆ। ਇਹਦਾ leg score plus beauty plus breed ਐ ਕੰਪੀਟੀਸ਼ਨ ਲੈਵਲ ਦੀ ਆ। ਜਿਹਨੇ ਫਰਵਰੀ 'ਚ ਜਗਰਾਵਾਂ ਮੇਲਾ ਲਾਉਣਾ ਉਹ ਵੀਰ ਕਨੈਕਟ ਕਰਿਓ। ਤੁਹਾਡਾ ਮੰਨ ਕੇ ਚਲੋ ਪਹਿਲਾ ਜਾਂ ਦੂਜਾ ਨੰਬਰ ਚੱਕਣ ਵਾਲੀ ਆ, ਸੇਵਾ ਕਰ ਲਿਓ ਸਾਂਭ ਕੇ ਤੁਸੀਂ, ਜਿੱਦਾਂ ਦਾ ਤੁਸੀਂ ਮੰਨ ਕੇ ਚਲੋ ਜਿਹੜੇ ਵੀ ਰਿੰਗ 'ਚ ਪਾਉਣੀ ਆ, ਬਿਊਟੀ 'ਚ ਵੀ ਪਲੱਸ ਮਿਲਕਿੰਗ 'ਚ ਵੀ ਪੈ ਸਕਦੀ ਆ। ਸੋ ਦੋ ਨੰਬਰ ਤੇ ਆ ਗਈ। ਜੋੜਾ ਕੋਈ ਮੇਰਾ ਵੀਰ ਲਊਗਾ, ਆਪਾਂ ਫੁੱਲ ਮਾਣ ਤਾਣ ਕਰਾਂਗੇ, ਪਰ ਜਿਵੇਂ ਆ ਕਹਿੰਦਾ ਵੀ ਭਾਅ ਚੰਗਾ ਲੱਗੂਗਾ। ਅੱਗੇ ਤਿੰਨ ਨੰਬਰ ਵਾਲੀ ਦਿਖਾ। ਸੋ ਅੱਗੇ ਤਿੰਨ ਨੰਬਰ ਵਾਲੀ ਵਹਿੜ ਆ, ਇਹ ਦਸ ਬਾਰਾਂ ਦਿਨ ਦੀ ਕੱਚੀ ਆ, ਦੁੱਧ ਦਿੱਤਾ ਇਹਨੇ ਪੱਚੀ ਛੱਬੀ ਕਿਲੋ। ਹਿਲਾ ਦੇ ਪੁੱਤ ਇਹਨੂੰ। ਸੋ ਤਿੰਨ ਨੰਬਰ ਤੇ ਆ ਗਈ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਇਹਨੇ, ਸੋ ਦਸ ਦਿਨ ਦੀ ਕੱਚੀ ਆ। ਅੱਗੇ ਇਹ ਬੱਸੀ ਸੂਈ ਹੋਈ ਆ, ਮਗਰ ਬੱਸੀ ਆ। ਸੋ ਇਹ ਚਾਰ ਨੰਬਰ ਬੱਸ ਵਾਲੀ ਬੱਸੀ ਤਾਜੀ ਸੂਈ ਆ, ਮਗਰ ਬੱਸੀ ਆ। ਹੁਣ ਸਟਾਰਟਿੰਗ ਬੌਲੀ ਬਾਈ ਤੇਈ ਕਿਲੋ ਕੋਈ ਮੇਰਾ ਭਰਾ ਦੋ ਟਾਈਮ ਚੋ ਕੇ ਲਿਜਾ ਸਕਦਾ। ਥਣ ਦੇਖੋ ਤੁਸੀਂ, ਕੱਲਾ ਕੱਲਾ ਨਿਖੜਵਾ ਥਣ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਬਾਈ ਕਿਲੋ ਤੇਈ ਕਿਲੋ ਬੌਲੀ, ਮਗਰ ਵੱਛੀ ਆ ਗਈ ਇਹਦੇ। ਬਾਈ ਤੇਈ ਕਿਲੋ ਇਹਦੀ ਦੋ ਟਾਈਮ ਤੁਸੀਂ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਤੋਰ ਦੇ ਪੁੱਤ ਉਧਰ। ਸੋ ਵੀਡੀਓ ਜ਼ਿਆਦਾ ਲੰਬੀ ਹੋਊਗੀ, ਪਰ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਸਾਰੇ ਪਸ਼ੂਆਂ ਦੀ ਡਿਟੇਲ ਦੇਵਾਂਗੇ। ਤੋਰ ਦੇ ਪੁੱਤ ਗਾਹਾਂ। ਸੋ ਇਹ ਚਾਰ ਨੰਬਰ ਤੇ ਬੱਸੀ ਆ ਗਈ, ਤਾਜੀ ਸੂਈ ਸਵਾਈ, ਬਾਈ ਤੇਈ ਕਿਲੋ ਬੌਲੀ, ਕੋਈ ਮੇਰਾ ਭਰਾ ਦੋ ਟਾਈਮ ਚੋ ਕੇ ਲਿਜਾ ਸਕਦਾ। ਵੀਡੀਓ ਆਪਾਂ ਜਿਹੜੀ ਬਣਾ ਰਹੇ ਆ ਉਹ ਆਪਾਂ ਚੌਵੀ ਤਰੀਕ ਨੂੰ ਬਾਰਾਂ ਕੁ ਵਜੇ ਦਾ ਟਾਈਮ ਆ, ਹਜੇ ਅੱਧਾ ਦਿਨ ਹੀ ਹੋਇਆਗਾ, ਸ਼ਾਮ ਤੱਕ ਇਹਨੇ ਹਵਾਨਾ ਭਰ ਲੈਣਾਗਾ। ਜਿਹੜਾ ਤੁਹਾਨੂੰ ਦੁੱਧ ਕਹਤਾ ਉਹ ਦੋ ਟਾਈਮ ਬੌਲੀ ਚੋ ਕੇ ਲਿਜਾ ਸਕਦੇ ਹੋ। ਸੋ ਅੱਗੇ ਇਹ ਵੀ ਸੂਈ ਹੋਈ ਆ ਤੇ ਅੱਗੇ ਇਹ ਪੰਜ ਨੰਬਰ ਵਾਲੀ ਵੀ ਸੂਈ ਹੋਈ ਆ, ਤੋਰ ਕੇ ਦਿਖਾਉਣੇ ਆ। ਹਜੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੁਸੀਂ, ਤੁਹਾਡੇ ਚਾਰ ਕੁ ਮਿੰਟ ਹੋਰ ਲਵਾਂਗੇ। ਹਜੇ ਆਹ ਤੁਹਾਨੂੰ ਟੌਪ ਦੇ ਨਗੀਨੇ ਜਿਹੜੇ ਤੀਹ ਤੋਂ ਚਾਲੀ ਲੀਟਰ ਵਾਲੇ ਦਿਖਾਉਣੇ ਆ। ਕੁਛ ਵਹਿੜਾਂ ਇੱਧਰ ਖੜੀਆਂ ਨੇ, ਇਹ ਵੀ ਤੁਹਾਨੂੰ ਦਿਖਾਉਣੀਆਂ ਨੇ, ਡਿਟੇਲ ਇਹਨਾਂ ਦੀ ਵੀ ਦੇਵਾਂਗੇ ਮੋਟੀ ਮੋਟੀ। ਚਾਰ ਕੁ ਮਿੰਟ ਤੁਹਾਡੇ ਹੋਰ ਲਵਾਂਗੇ, ਜ਼ਿਆਦਾ ਟਾਈਮ ਨਹੀਂ ਲੈਂਦੇ ਆਪਾਂ, ਇਹਨਾਂ ਦੀ ਡਿਟੇਲ ਵੀ ਦੇਵਾਂਗੇ। ਸੋ ਇਹ ਪੰਜ ਨੰਬਰ ਵਾਲੀ ਸੂਈ ਹੋਈ ਆ, ਮਗਰ ਇਹਦੇ ਬੱਚਾ ਗਾ, ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਆ। ਇਹਦੇ ਥੱਲੇ ਵੀ ਬਾਈ ਤੋਂ ਤੇਈ ਕਿਲੋ ਬੌਲੀ ਹੁਣ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਬਾਈ ਤੇਈ ਕਿਲੋ ਬੌਲੀ ਹੁਣ ਹਾਜ਼ਰ ਆ। ਇਹ ਆ ਗਈ ਪੰਜ ਨੰਬਰ ਤੇ। ਚਾਰ ਤੇ ਪੰਜ ਨੰਬਰ ਕੋਈ ਮੇਰਾ ਭਰਾ ਜੋੜਾ ਲਊਗਾ ਤਾਂ ਕ੍ਰਾਸ ਦੇ ਵਿੱਚ ਆ ਗਈਆਂ ਪੱਚੀ ਪੱਚੀ ਤੀਹ ਤੀਹ ਕਿਲੋ ਵਾਲੀਆਂ, ਇਹਨਾਂ ਦਾ ਫੁੱਲ ਮਾਣ ਤਾਣ ਕੀਤਾ ਜਾਊਗਾ। ਇਹਨਾਂ ਨੂੰ ਅੱਜ ਚੌਥਾ ਚੌਥਾ ਦਿਨ ਸੂਈਆਂ ਨੂੰ ਆ ਤੇ ਬਾਈ ਤੇਈ ਤੇਈ ਕਿਲੋ ਤੁਸੀਂ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ, ਚਾਰ ਤੇ ਪੰਜ ਨੰਬਰ। ਅੱਗੇ ਛੇ ਨੰਬਰ ਵਾਲੀ ਬੱਚੀ ਆ ਗਈ। ਸੋ ਅੱਗੇ ਛੇ ਨੰਬਰ ਵਾਲੀ ਬੱਸੀ ਤੁਸੀਂ ਦੇਖ ਸਕਦੇ ਹੋ, ਕੈਮਰੇ 'ਚ ਕਵਰ ਨਹੀਂ ਹੁੰਦੀ। ਹਾਈਟ ਤੇ ਲੈਂਥ ਆਪਾਂ ਤੋਂ ਪਹਿਲੇ ਪਾਸੇ ਜਾ ਕੇ ਖੜ ਮਾੜਾ ਜਿਹਾ, ਪਹਿਲੇ ਪਾਸੇ ਜਾ ਕੇ ਖੜ, ਹਾਈਟ ਲੈਂਥ ਦਾ ਪਤਾ ਲੱਗ ਜੂ। ਇੱਥੋਂ ਚੈੱਕ ਕਰਿਓ ਬਰੀਡ, ਦੂਜਾ ਸੂਆ ਦੇਖੋ, ਦੂਜੇ ਪਾਸੇ ਖੜਾ ਬੰਦਾ ਦੀਂਹਦਾ ਨਹੀਂ, ਬਰੀਡ ਚੈੱਕ ਕਰਿਓ ਤੁਸੀਂ। ਆਹ ਦੇਖੋ ਬਰੀਡ ਪਲੱਸ ਬਿਊਟੀ ਦੇਖੋ। ਤੋਰ ਪੁੱਤ ਇਹਨੂੰ ਬੱਚੀ ਨੂੰ, ਇਹਨੇ ਚਾਲੀ ਬਿਆਲੀ ਲੀਟਰ ਦੁੱਧ ਦਿੱਤਾ ਪਹਿਲਾਂ। ਮਿਲਕ ਵੇਨ ਦੇਖੋ ਤੁਸੀਂ, ਜਿਹਨੂੰ ਆਪਾਂ ਕਹਿੰਦੇ ਹਾਂ ਮਿਲਕ ਵੇਨ ਤੇ ਬਰੀਡ। ਸੋ ਹਾਈਟ ਲੈਂਥ ਆ ਜਿਹੜੀ ਉਹ ਤਾਂ ਐਕਸਟਰਾ ਆਰਡੀਨਰੀ ਹੈਗੀ ਆ। ਇਸ ਵਾਰੀ ਤੁਸੀਂ ਪੰਤਾਲੀ ਮੰਨ ਲਓ, ਛਿਆਲੀ ਮੰਨ ਲਓ, ਦੁੱਧ ਤੁਹਾਡੀ ਸੇਵਾ ਦਾ ਅੱਗੇ ਅੱਗੇ ਜਿੱਦਾਂ ਦਾ ਤੁਸੀਂ ਫਾਰਮ ਦੇ ਵਿੱਚ ਮੈਨੇਜਮੈਂਟ ਹੋਊਗਾ ਤੁਹਾਡੀ, ਉਹ ਅੱਗੇ ਆਪਾਂ ਤੁਹਾਨੂੰ ਪਸ਼ੂ ਪ੍ਰੋਡਿਊਸ ਕਰੂਗਾ। ਬਾਕੀ ਇੱਥੋਂ ਦੇਖੋ ਤੁਸੀਂ, ਕੋਈ ਛੋਟੀ ਮੰਨ ਕੇ ਨਾ ਆਇਓ। ਲੈ ਚੱਲ ਪੁੱਤ ਗਾਹਾਂ ਨੂੰ, ਲੈ ਚੱਲ ਗਾਹਾਂ ਨੂੰ। ਇੱਥੋਂ ਚੈੱਕ ਕਰਿਓ ਤੁਸੀਂ ਇਹਦੀ ਹਾਈਟ ਤੇ ਲੈਂਥ। ਲੈ ਚੱਲ ਪੁੱਤ, ਲੈ ਚੱਲ, ਲੈ ਚੱਲ।
ਸੋ ਇਹ ਬੱਸੀ ਜਿਹੜੀ ਛੇ ਨੰਬਰ ਤੇ ਆ ਗਈ, ਛੇ ਨੰਬਰ ਤੇ ਬੱਸੀ ਦਿਖਾਈ ਆਪਾਂ ਤੁਹਾਨੂੰ, ਫੁੱਲ ਹਾਈਟ ਫੁੱਲ ਲੈਂਥ। ਸੋ ਅੱਗੇ ਸੱਤ ਨੰਬਰ ਵਾਲੀ ਬੱਸੀ ਆ, ਇਹਦਾ ਵੀ ਮੰਨ ਕੇ ਚਲੋ ਮਿਲਕ ਰਿਕਾਰਡ ਚੌਂਤੀ ਪੈਂਤੀ ਲੀਟਰ ਦਾ ਇਹਦਾ ਮਿਲਕ ਰਿਕਾਰਡ ਆ। ਦੇਖੋ ਇਹ ਹਜੇ ਦਸ ਦਿਨ ਦੀ ਕੱਚੀ ਆ, ਇਹ ਵੀ ਬੱਸੀ ਹਜੇ ਛੇ ਸੱਤ ਦਿਨ ਹਫਤਾ ਲੈ ਜੂਗੀ ਸੂਣ ਨੂੰ। ਤੇ ਇਹ ਹਜੇ ਇੱਧਰ ਨੂੰ ਹਿਲਾ ਦੇ ਪੁੱਤ। ਸੋ ਇਹ ਸੱਤ ਨੰਬਰ ਤੇ ਆ ਗਈ, ਬੱਤੀ ਤੇਤੀ ਕਿਲੋ ਦਾ ਰਿਕਾਰਡ ਹੈ, ਐਤਕੀ ਚਾਲੀ ਲੀਟਰ ਖੁੱਲ੍ਹਾ ਦੁੱਧ ਕੱਢੂਗੀ। ਅੱਗੇ ਮੌਸਮ ਬਹੁਤ ਸੋਹਣਾ ਹੁੰਦਾ। ਬਾਕੀ ਜਿਹੜਾ ਥੱਲੇ ਸਿਸਟਮ ਆ ਇਹਦੇ ਆ, ਬਰੀਡ ਤੁਸੀਂ ਦੇਖ ਸਕਦੇ ਹੋ, ਦੇਖੋ ਫੋਰ ਬਾਈ ਫੋਰ ਹੀ ਆ, ਥਣ ਕੱਲਾ ਕੱਲਾ ਨਿਖੜਵਾਂਗਾ, ਹਾਈਟ ਲੈਂਥ ਫੁੱਲ ਆ ਬੱਚੀ ਦੀ। ਮੇਰੇ ਆ ਦੇਖੋ ਇੱਥੋਂ ਤੁਸੀਂ ਇਹਦੀ ਹਾਈਟ ਲੈਂਥ ਦੇਖ ਸਕਦੇ ਹੋ, ਫੁੱਲ ਬੋਡੀ weight maintain ਕੀਤਾ ਹੋਇਆ ਬੱਚੀ ਨੇ, ਸਾਲੇ ਸੂਲੇ ਖਾ ਕੇ ਚੰਗਾ ਭਲੀ ਵੀ ਆ, ਦੁੱਧ ਚਾਲੀ ਕਿਲੋ ਖੁੱਲ੍ਹਾ ਦਊ। ਲੈ ਚੱਲ ਪੁੱਤ। ਕਿਸੇ ਵੀ ਬੈੜ ਦਾ ਮੇਰੇ ਭਰਾ ਨੇ ਕੋਈ ਵੀ ਜੋੜਾ ਲੈਣਾ ਹੋਇਆ, ਤੁਹਾਡਾ ਫੁੱਲ ਮਾਣ ਤਾਣ ਕੀਤਾ ਜਾਊ। ਵਿੱਚ ਬੰਦੇ ਜਿਵੇਂ ਆਪਣੇ ਭਰਾ ਹੁੰਦੇ ਆ ਵੀ ਕਹਿੰਦੇ ਵੀ ਚਾਲੀ ਪਲੱਸ ਦਾ ਜੋੜਾ ਲੈਣਾ ਜਾਂ ਪੈਂਤੀ ਪਲੱਸ ਦਾ ਜੋੜਾ ਲੈਣਾ, ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਅੱਗੇ ਆ ਗਈ ਬੱਸੀ ਆ, ਅੱਠ ਨੰਬਰ ਬੱਸੀ ਆ ਗਈ, ਪਹਿਲਾ ਸੂਆ ਬੱਸੀ ਸੂਰੀ ਆ, ਹਜੇ ਦਸ ਕੁ ਦਿਨ ਸੂਣ ਨੂੰ ਲੈਂਦੀ ਆ। ਬੱਸੀ ਦਾ ਮੰਨ ਕੇ ਚੱਲੋ ਸਕਿਨ ਕੋਡ ਦੇਖੋ ਤੁਸੀਂ, ਪ੍ਰਿੰਟ ਦੇਖੋ, ਬਰੀਡ ਦੇਖੋ, ਬਿਊਟੀ ਦੇਖੋ। ਤੋਰ ਦੇ ਪੁੱਤ ਬਾਹਰ ਮਾੜੀ ਜਿਹੀ ਇਹਨੂੰ। ਅੱਠ ਨੰਬਰ ਤੇ ਲਾਸਟ ਤੇ ਦਿਖਾਤੀ। ਸੋ ਲਾਸਟ ਤੱਕ ਬਣੇ ਰਹੋ, ਤੁਹਾਨੂੰ ਇੱਧਰ ਚਾਰ ਪੰਜ ਨਗੀਨੇ ਇੱਧਰੋਂ ਦਿਖਾਉਣੇ ਨੇ, ਚਾਲੀ ਤੋਂ ਪੰਜਾਹ ਲੀਟਰ ਵਾਲੀਆਂ ਬੱਸੀਆਂ ਇਹ ਵੀ ਦਿਖਾਉਣੀਆਂ ਨੇ। ਸੋ ਦੇਖੋ ਪਹਿਲਣ ਬੱਸੀ ਦੋ ਦੰਦ, ਦੋ ਦੰਦ ਪਹਿਲਾ ਸੂਆ ਬੱਸੀ। ਇੱਥੋਂ ਰੋਕ ਲਾ, ਇੱਥੋਂ ਤੁਸੀਂ ਚੈੱਕ ਕਰਿਓ ਹਾਈਟ ਤੇ ਬਰੀਡ, ਸਾਰਾ ਰਿਕਾਰਡ ਮਿਲੂ ਇਹਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਲੱਗਿਆ ਹੋਇਆ, ਕਿਹੜੇ ਦੀ ਮਾਂ ਗਈ। ਤੋਰ ਲਾ ਪੁੱਤ ਗਾਹਾਂ ਨੂੰ, ਜਿਵੇਂ ਆਪਾਂ ਕੰਪੀਟੀਸ਼ਨ 'ਚ ਨਹੀਂ ਜਾ ਕੇ ਖੜਦੀਆਂ, ਉਹ ਚੀਜ਼ ਖੜਨੀ ਆ, ਖੜਨੀ ਖੁੜਨੀ ਦੇਖੋ ਬੱਚੀ ਦੀ। ਲੈ ਚੱਲ ਪੁੱਤ ਮੋੜ ਲਾ। ਸੋ ਪਹਿਲਾ ਸੂਆ ਦੋ ਦੰਦ। ਸੋ ਇੱਥੋਂ ਚੈੱਕ ਕਰਿਓ ਹਵਾਨਾ, ਹਜੇ ਕੁਝ ਕੁ ਦਿਨ ਸੂਣ ਨੂੰ ਬਾਕੀ ਨੇ ਇਹਦੇ। ਇਹ ਲਾਸਟ ਤੇ ਅੱਠ ਨੰਬਰ ਆ ਗਈ। ਸੋ ਉਸ ਤੋਂ ਬਾਅਦ ਹੁਣ ਆਪਾਂ ਇੱਧਰ ਦਿਖਾਉਣੇ ਆ ਪਸ਼ੂ। ਆਹ ਪਹਿਲੇ ਨੰਬਰ ਵਾਲੀ ਬੱਸੀ ਤੋਰ, ਇੱਧਰ ਨੂੰ ਤੋਰ ਦੇ। ਇੱਧਰੋਂ ਤੁਸੀਂ ਚਾਹੇ ਇੱਕ ਨੰਬਰ ਲਾ ਲਿਓ, ਚਾਹੇ ਮੰਨ ਕੇ ਚਲੋ ਉੱਧਰੋਂ ਨੌ ਨੰਬਰ ਲਾ ਲਿਓ। ਆਪਾਂ ਇੱਧਰਲੀ ਸਟਾਰਟਿੰਗ ਕਰਤੀ। ਇੱਕ ਨੰਬਰ ਵਾਲੀ ਬੱਚੀ ਦੇਖੋ ਤੁਸੀਂ, ਇਹਦਾ ਮੰਨ ਕੇ ਚਲੋ ਛਿਆਲੀ ਸੰਤਾਲੀ ਕਿਲੋ ਦਾ ਰਿਕਾਰਡ ਦੱਸਦੇ ਆ ਪਹਿਲਾਂ। ਤੁਸੀਂ ਚਾਹੇ ਇਹਨੂੰ ਪੰਤਾਲੀ ਮੰਨ ਕੇ ਲੈ ਲਿਓ, ਚਾਹੇ ਪੰਜਾਹ, ਪਰ ਤੁਹਾਨੂੰ ਚੀਜ਼ ਦੱਸੂ ਮੈਂ ਕਿੰਨਾ ਦੁੱਧ ਦੇਣ ਵਾਲੀ ਆ। ਸੋ ਇੱਥੋਂ ਇਹਦੀ ਹਾਈਟ ਤੇ ਬਰੀਡ ਚੈੱਕ ਕਰਿਓ ਤੁਸੀਂ, ਲੈਂਥ ਚੈੱਕ ਕਰਿਓ ਕਿੰਨੀ ਬੱਸੀ ਦੀ ਲੈਂਥ ਆ। ਤੁਹਾਨੂੰ ਇੱਕ ਵਾਰੀ ਗਾਹਾਂ ਖੜ ਕੇ ਵੀ ਦਿਖਾਵਾਂਗੇ। ਲੈ ਚੱਲ ਇੱਥੇ ਰੋਕ ਲਾ, ਰੋਕ ਲਾ ਇੱਥੇ ਮਾੜੀ, ਰੋਕ ਲਾ ਇੱਥੇ, ਰੋਕ ਲਾ ਇੱਕ ਵਾਰੀ, ਖੜ ਜਾ। ਆਹ ਦੇਖੋ ਇੱਥੋਂ ਆਰਡਰ ਦੀ ਸ਼ੇਪ ਦੇਖੋ ਤੁਸੀਂ, ਬੇਂਜ ਦੇਖੋ, ਖੁੱਚਾਂ ਤੋਂ ਉੱਪਰ ਹਵਾਨਾ, ਇੱਥੋਂ ਤੁਸੀਂ ਪ੍ਰਿੰਟ ਦੇਖੋ ਬੱਚੀ ਦਾ। ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਮੰਨ ਕੇ ਚਲੋ ਸੱਠ ਸੱਠ ਸੱਤਰ ਸੱਤਰ ਕਿਲੋ ਦਿੰਦੀਆਂ ਨੇ, ਜਦੋਂ ਤੀਜੇ ਚੌਥੇ ਸੂਏ 'ਚ ਜਾ ਵੜਦੀਆਂ ਨੇ। ਇੱਥੋਂ ਤੁਸੀਂ ਪਤਾ ਲੱਗਦਾ ਹਾਈਟ ਤੇ ਲੈਂਥ ਦਾ। ਮਾੜਾ ਜਿਹਾ ਮਗਰ ਨੂੰ ਹੋ ਜਾ, ਮੁੰਡੇ ਦੀ ਛੇ ਫੁੱਟ ਹਾਈਟ ਆ, ਥੋੜ੍ਹਾ ਜਿਹਾ ਪਿੱਛੇ ਨੂੰ ਹੋ ਜਾ, ਇੱਥੋਂ ਪਤਾ ਦੇਖੋ ਛੇ ਫੁੱਟ ਹਾਈਟ ਆ, ਲੈਂਥ ਤੇ ਹਾਈਟ ਤੁਸੀਂ ਇੱਥੋਂ ਦੇਖ ਸਕਦੇ ਹੋ। ਇਹ ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਹੋਇਆ, ਕਿਹੜੇ ਦੀ ਮਾਂ ਗਈ, ਸਾਰਾ ਰਿਕਾਰਡ ਮਿਲ ਜੂਗਾ ਤੁਹਾਨੂੰ। ਇੱਕ ਵਾਰੀ ਗੇੜਾ ਕਢਾ ਕੇ ਦਿਖਾਉਣੇ ਆ, ਚੈੱਕ ਕਰ ਲਿਓ। ਟੌਪ ਦਾ ਨਗੀਨਾ ਹੀ ਆ। ਫਾਰਮ ਦੀ ਸਟਾਰਟਿੰਗ ਕਰਨੀ ਆ ਤਾਂ ਤੁਹਾਡੀ ਸਟਾਰਟਿੰਗ ਪੰਜਾਹ ਲੀਟਰ ਤੋਂ ਹੋਊ। ਬਹੁਤ ਬਾਈਆਂ ਦਾ ਫੋਨ ਆਉਂਦਾ, ਵੀਰੇ ਆਪਾਂ ਮੰਨ ਕੇ ਚੱਲੋ ਵੀ ਜਿੱਦਾਂ ਆਪਾਂ ਨੂੰ ਸਾਰੇ ਬੰਦੇ ਡਾਕਟਰ ਭਰਾ ਸਲਾਹ ਦਿੰਦੇ ਨੇ ਵੀ ਸਟਾਰਟਿੰਗ ਕਰਨੀ ਹੈ ਤਾਂ ਚਾਲੀ ਪੰਜਾਹ ਤੋਂ ਕਰੋ।
ਤੇ ਇੱਥੋਂ ਇਹ ਚੀਜ਼ ਤੋਂ ਸਟਾਰਟਿੰਗ ਕਰੋਗੇ ਤਾਂ ਤੁਹਾਡਾ ਫਾਰਮ ਆ ਜਿਹੜਾ ਚਾਲੀ ਪੰਜਾਹ ਤੋਂ ਸਟਾਰਟਿੰਗ ਕਰੂਗਾ। Plus breed, plus beauty, height length ਦੇਖੋ, ਬੋਡੀ ਸਟਰਕਚਰ, ਇਦਾਂ ਦੀਆਂ ਬੱਸੀਆਂ ਜਿਹੜੀਆਂ ਨੇ ਮੰਨ ਕੇ ਚੱਲੋ ਵੀ ਘਰ ਘਰ ਨਹੀਂ ਤਿਆਰ ਹੁੰਦੀਆਂ, ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਦੀ ਬੰਦਿਆਂ ਦੀ ਮਿਹਨਤ ਆ ਤੋਰ ਦੇ ਗਾਂ ਨੂੰ। ਸੋ ਜਿੱਥੋਂ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ, ਵੀਹ ਵੀਹ ਸਾਲਾਂ ਦੀ ਮਿਹਨਤ ਆ। ਮੋੜ ਲਿਆ, ਮੋੜ ਲਿਆ। ਸੋ ਇੱਥੋਂ ਪਤਾ ਲੱਗਦਾਗਾ, ਮੰਨ ਕੇ ਚੱਲੋ ਜਿਵੇਂ ਘੋੜਾ ਨਹੀਂ ਸ਼ੋਅ 'ਚ ਤੋਰਦੇ ਹੁੰਦੇ ਦੋ ਜਣੇ ਫੜ ਕੇ, ਕਿਉਂਕਿ ਖੁੱਲੀਆਂ ਫਿਰਦੀਆਂ ਆਉਂਦੀਆਂ ਨੇ, ਉਹ ਸਿਸਟਮ ਹੋ ਜਾਂਦਾਗਾ। ਬਾਕੀ ਬਰੀਡ ਪਲੱਸ ਬਿਊਟੀ ਤੇ ਮਿਲਕਿੰਗ ਇਹ ਤੁਸੀਂ ਚੈੱਕ ਕਰ ਸਕਦੇ ਹੋ। ਹਜੇ ਕੁਝ ਕੁ ਦਿਨ ਬਾਕੀ ਨੇ, ਦੁੱਧ ਬਹੁਤ ਸੋਹਣਾ ਪਾਊ। ਸੋ ਅੱਗੇ ਇਹ ਬੱਚੀ ਦਾ ਵੀ ਪੈਂਤੀ ਕਿਲੋ ਦੁੱਧ ਦਿੱਤਾ ਹੋਇਆ, ਤੁਸੀਂ ਮੰਨ ਲਾ ਕੁਝ ਕੁ ਦਿਨ ਬਾਕੀ ਆ, ਦੁੱਧ ਪੈਂਤੀ ਦਿੱਤਾ, ਐਤਕੀ ਚਾਲੀ ਲੀਟਰ ਖੁੱਲਾ ਪਾ ਦੂ ਇਹ ਵੀ। ਸੋ ਇਹ ਬੱਚੀ ਵੀ ਸਤਾਈ ਅਠਾਈ ਕਿਲੋ ਦੁੱਧ ਦਿੱਤਾ, ਇਸ ਵਾਰੀ ਖੁੱਲਾ ਤੀਹ ਲੀਟਰ ਦੁੱਧ ਪਾਊਗੀ। ਸੋ ਇਹਨੂੰ ਇਹ ਦੋ ਨੰਬਰ ਤਿੰਨ ਨੰਬਰ ਮੰਨ ਲਿਓ, ਇਧਰੋਂ ਇੱਕ ਦੋ ਤਿੰਨ ਮੰਨ ਲਿਓ। ਇਹ ਬੱਚੀ ਕੁਝ ਕੱਚੀ ਆ, ਇਹਦਾ ਵੀ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆਗਾ, ਚਾਹੇ ਤੁਸੀਂ ਇਹਨੂੰ ਚਾਰ ਨੰਬਰ ਮੰਨ ਲਿਓ ਇਧਰੋਂ। ਸੋ ਕੁਝ ਕੁ ਦਿਨਾਂ ਦੀ ਬਾਕੀ ਆ, ਤੀਹ ਲੀਟਰ ਖੁੱਲਾ ਦੁੱਧ ਪਾਊ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਸੋ ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।